ਆ ਸਾਡੀ ਪਹਿਲੀ ਪ੍ਰੈਂਕ ਵੀਡੀਓ ਬਈ, ਅਸੀਂ ਕਿਸੇ ਯਾਰ ਦੋਸਤ ਨਾਲ ਪ੍ਰੈਂਕ ਕਰਾਂਗੇ। ਤੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਕੁਰਕਰਿਆਂ ਦੇ ਢੇਰ ਕੋਈ ਲੱਦ ਗਿਆ ਬਈ, ਇਹ ਐਕਸਪਾਇਰ ਹੋ ਗਿਆ।
ਲਓ ਬਈ, ਮੱਖੀਆਂ ਭਿਣਕੀਆਂ, ਬੁਰਾ ਹਾਲ ਹੀ ਹੈਗਾ। ਇਹ ਅਸੀਂ ਖਵਾਵਾਂਗੇ ਕਿਸੇ ਬੰਦੇ ਨੂੰ, ਇਹੋ ਜਿਹੇ ਬੰਦਾ ਜਿਹੜਾ ਭੁਜਗਾ ਦਾ ਐ ਸ਼ੌਕੀਨ ਹੋਇਆ।
ਲੈ ਆਹ ਪਰੀ ਭੁਜਗਾ ਬਈ, ਅਸੀਂ ਲਿਜਾਵਾਂਗੇ ਉਹਦੇ
ਸਾਰੇ ਭਰੇ ਹੋਏ ਆ ਬਾਈ, ਤੁਸੀਂ ਦੇਖ ਸਕਦੇ ਹੋ।
ਤੇ ਇਹ ਲਿਜਾ ਕੇ ਉਹਨੂੰ ਖਵਾਵਾਂਗੇ। ਵੀਡੀਓ ਨਾਲ ਐਂ ਅੰਤ ਤੱਕ ਬਣੇ ਰਹੋ।
ਲਓ ਬਈ, ਅਸੀਂ ਹੁਣ ਜਾਂਦੇ ਆ ਘਰੇ ਤੇ ਇਹਦੇ ਲਿਫਾਫੇ ਵਿੱਚ ਪਾ ਲਏ ਨੇ ਤੇ ਹੁਣ ਰਸੀਲੇ ਨਾਲ ਕਰਦੇ ਆ ਪ੍ਰੈਂਕ, ਰਸੀਲੇ ਨੂੰ ਖਵਾਉਂਦੇ ਆ। ਹੁਣ ਦੇਖਦੇ ਆ ਕੀ ਬਣਦਾ ਹੈ। ਲੈ ਬਈ, ਬਣੇ ਆਓ।
ਪਾਟ ਹੀ ਨਹੀਂ ਰਿਹਾ ਯਾਰ ਪੈਕਟ।
ਪਾਟ ਤਾਂ ਕਿਉਂ ਨਹੀਂ ਰਿਹਾ? ਲਓ ਬਈ, ਇੰਨੇ ਵੇਟ ਕਰ ਰਹੇ ਸੀ, ਬਾਹਰ ਹੀ ਖੜੇ ਸੀ।
ਲੈ।
ਤੇ ਫਿਰ ਭੁਜਗਾ ਵੀ ਨਹੀਂ ਮਿਲਣਾ ਹੈਗਾ, ਭੁਜਗਾ ਵੀ ਨਹੀਂ ਫਿਰ ਮਿਲਣਾ ਹੈਗਾ। ਕਿਉਂ ਬਈ? ਲੈ ਕਿਹੜੇ ਉੜਦੇ ਆ।
ਲਿਆਓ ਜੀ, ਲਿਆਓ ਜੀ, ਭੁਜੀਆ ਖਾਣ ਨੂੰ ਮਨ ਵੀ ਬਹੁਤ ਕਰ ਰਿਹਾ ਸੀ।
ਬਾਬੇ ਦਾ ਪ੍ਰਸ਼ਾਦ ਹੈ।
ਬਾਬੇ ਦਾ ਪ੍ਰਸ਼ਾਦ ਕਿੱਥੋਂ ਆ ਗਿਆ? ਨਿੰਬੂ ਭੁਜੀਆ ਗਾ। ਕਿਰਪਾਨ ਪਾ ਕੇ।
ਲੈ ਬਾਈ ਸਾਹਿਬ ਨੂੰ ਹੋਰ ਦੇ ਦੇ ਜੀ।
ਤੂੰ ਹੋਰ ਲਾ ਲਾ।
ਜੋ ਕੋਈ ਜ਼ੂਮ ਕਰੋ।
ਲੈ ਸਾਰਾ ਲਾ ਲਾ ਯਾਰ।
ਖਾ ਕੇ ਕਿਵੇਂ ਲੱਗਿਆ ਤੈਨੂੰ ਭੁਜਗਾ?
ਤੁਸੀਂ ਲੈਤਾ ਹੀ ਨਹੀਂਗਾ।
ਪੂਰਾ ਵਧੀਆ।
Good bro, good.
ਹੈ?
ਇਹ ਕਾਹਦੀ ਪਾਰਟੀ ਆ?
ਇਹ? ਇਹ ਹੈਗੀ ਆ ਪਾਰਟੀ ਕਾਸੇ ਦੀ।